ਖਬਰ ਬਸ।
ਆਹ ਵੀ ਇੱਥੋਂ ਹੀ ਪੋਲੀ ਹੋਣੀ ਸ਼ੁਰੂ ਹੋ ਗਈ ਹੈ ਸਰ, ਇੰਨੀ ਵਾਰ ਤੋਂ ਸਰ ਇੱਥੋਂ ਡਿੱਗ ਰਹੀ ਹੈ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇੱਥੋਂ ਤੱਕ ਐ ਆ ਪੋਲੀ ਹੈ। ਹਾਂਜੀ, ਲੋਕ ਟਿਚਰਾਂ ਕਰਕੇ ਲੰਘਦੇ ਆ ਵੀ ਇਹ ਕਿਤੇ ਸੁਰੰਗ ਤਾਂ ਨਹੀਂ ਬਣ ਰਹੀ। ਜਿਸ ਹਿਸਾਬ ਤੇ ਇਹ ਟੋਏ ਬਣ ਰਹੇ ਆ, ਲੋਕੀ ਇਹੀ ਕਹਿੰਦੇ ਆ ਵੀ ਇਹ ਸੁਰੰਗ ਬਣ ਰਹੀ ਹੈ, ਸ਼ਾਇਦ ਪੰਜਾਬ ਸਰਕਾਰ ਇਹ ਸੁਰੰਗਾਂ ਬਣਾ ਰਹੀ ਹੈ। ਵੱਡਾ ਹਾਦਸੇ ਉਡੀਕ ਕਰ ਰਹੀ ਹੈ ਜੀ। ਇਹ ਹਫਤਾ ਹੋ ਗਿਆ ਸਰ ਇਹਨੂੰ, ਅਸੀਂ ਤਾਂ 10 ਦਿਨ ਪਹਿਲਾਂ ਹੀ ਇਹਨਾਂ ਨੂੰ ਕਹਿਣ ਲੱਗ ਪਏ ਸੀਗੇ। ਆਹ ਦੇਖੋ ਜੀ, ਆਹ ਤੁਹਾਡੇ ਕੋਲ ਹੀ ਦੇਖੋ, ਇੱਕ ਆਹ ਵੇਖੋ ਤਰੇੜ ਆ ਰਹੀ ਹੈ, ਇਹ ਸਾਰਾ ਜਾਣਾ ਐਂ ਹੀ ਪਿਛਲੇ ਪਾਸੇ ਹੈ, ਉੱਥੇ ਵੀ ਥਾਂ ਥੱਲੇ ਨੂੰ ਜਾਣ ਲੱਗ ਪਈ ਹੈ ਜੀ। ਵਾਹ ਤਾਂ 2-4 ਦਿਨਾਂ 'ਚ ਜਾਂ ਮੀਂਹ ਆ ਗਏ, ਉਹ ਵੈਸੇ ਹੀ ਥੱਲੇ ਜਾ ਵੜਦੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਸੜਕ ਦੇ ਵਿੱਚ ਖੂਹ ਪੂਰਾ ਬਿਲਕੁਲ ਵਿਚਕਾਰ, ਤੇ ਇਹ ਸਾਦਕ Faridkot ਵਾਲੀ ਸੜਕ ਆ ਜਿੱਥੇ ਜੇਲ੍ਹ ਹੁੰਦੀ ਸੀ ਉਹਦੇ ਬਿਲਕੁਲ ਸਾਹਮਣੇ। ਤੇ ਇਸ ਤਰ੍ਹਾਂ ਦੇ ਖੂਹ ਇਸ ਤੋਂ ਥੋੜੇ ਥੋੜੇ ਛੋਟੇ ਇਸ ਦੇ ਵਿੱਚ 6 ਥਾਵਾਂ ਤੇ ਬਣੇ ਹੋਏ ਆ, ਤੇ ਇਹ ਪਹਿਲੀ ਵਾਰ ਨਹੀਂ ਬਣੇ, 6 ਮਹੀਨਿਆਂ 'ਚ ਦੂਸਰੀ ਵਾਰ ਬਣੇ ਆ। ਇਸ ਤੋਂ ਪਹਿਲਾਂ ਵੀ ਇੱਥੋਂ ਹੀ ਜਗ੍ਹਾ ਡਿੱਗੀਆਂ ਤੇ ਇਹ ਪੱਚ ਲਾ ਕੇ ਠੀਕ ਕੀਤੀਆਂ ਉਹਨਾਂ ਨੇ। ਯਾਨੀ ਇਹ ਆ ਵੀ ਜੇ ਇੱਥੋਂ ਖਰਾਬ ਸੀ ਤਾਂ ਉਹਨੂੰ ਠੀਕ ਕਰਕੇ ਠੀਕ ਨਹੀਂ ਕੀਤਾ, ਕਚਲ ਵਚਲ ਜਿਹਾ ਕੰਮ ਕਰਕੇ ਇਹਨਾਂ ਨੇ ਠੀਕ ਕਰਤਾ ਤੇ ਉਹ ਫੇਰ ਉਵੇਂ ਹੀ ਡਿੱਗ ਪਿਆ। ਉਸੇ ਜਗ੍ਹਾ ਤੋਂ ਉਸ ਤੋਂ ਵੱਡਾ ਜਿਹੜਾ ਪਾੜ ਸੀ ਉਹ ਪਿਆ, ਵਿੱਚ ਪਾਣੀ ਲਗਾਤਾਰ ਪੈ ਰਿਹਾ। ਤੁਹਾਨੂੰ ਪਿਛਲੇ ਪਾਸੇ ਵੀ ਅਸੀਂ ਦਿਖਾਇਆ ਤੇ ਹੁਣ ਇੱਥੇ ਵੀ ਦਿਖਾ ਰਹੇ ਹਾਂ। ਪੂਰੀ ਤਰ੍ਹਾਂ ਖੂਹ ਬਣਿਆ ਹੋਇਆ ਤੇ ਲੋਕ ਕਰ ਰਹੇ ਆ। ਲੋਕ ਕਹਿੰਦੇ ਕਿ ਸੁਰੰਗਾਂ ਬਣਾਈਆਂ ਜਾ ਰਹੀਆਂ Faridkot ਵਾਸੀਆਂ ਦੇ ਲਈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਨਾ ਥੱਲੋਂ ਨੂੰ ਇਹ ਆਹ ਜਦੋਂ ਥੱਲੇ ਦਿਖਾਉਣੇ ਆ, ਇਹ ਇੱਧਰ ਨੂੰ ਲਗਭਗ 7 ਫੁੱਟ ਥੱਲੋਂ ਜਿਹੜੀ ਜ਼ਮੀਨ ਆ ਧਸੀ ਹੋਈ ਆ, ਤੇ ਐਵੇਂ 7 ਫੁੱਟ ਤੋਂ ਉੱਪਰ ਇੱਧਰਲੇ ਪਾਸੇ, ਜਿੱਧਰਲੇ ਪਾਸੇ ਮੈਂ ਖੜਾ, ਇੱਧਰਲੇ ਪਾਸੇ ਵੀ ਜ਼ਮੀਨ ਧਸੀ ਹੋਈ ਆ। ਲੋਕ ਕਹਿੰਦੇ ਸੁਰੰਗਾਂ ਬਣਾਈਆਂ ਜਾ ਰਹੀਆਂ Faridkot ਵਾਲਿਆਂ ਲਈ, Faridkot ਵਾਸੀਆਂ ਦੇ ਲਈ।
ਇਹਨੂੰ ਵੀ ਡਿੱਗੀ ਨੂੰ ਹਫਤਾ ਹੋ ਗਿਆ। ਇਹ ਉਸ ਤੋਂ ਹੀ ਵੱਡਾ ਪਾੜ ਹੈ। ਇਹ ਜਿਵੇਂ ਵਿੱਚ ਬਣਾ ਤੇ ਮੇਰੇ ਹਿਸਾਬ ਨਾਲ ਵੀ 7 ਫੁੱਟ ਡੂੰਘਾ ਹੋਊਗਾ ਜੀ। ਇਹ ਵੀ ਕਿਸੇ ਨੇ, ਆਹ ਦੇਖੋ, ਮੈਂ ਇੱਧਰ ਜਾ ਕੇ ਦਿਖਾਉਣਾ ਤੁਹਾਨੂੰ ਅੰਦਰ ਜਾ ਕੇ। ਲਓ ਜੀ, ਇਹ ਵੀ ਸੀਵਰੇਜ ਦੀ ਪਾਈਪ ਪਾਈ ਸੀ ਇੱਥੇ ਜੀ, ਪ੍ਰੋਪਰ ਤਰੀਕੇ ਨਾਲ ਇਹਨੂੰ ਇਹਨਾਂ ਨੇ ਨੱਪਿਆ ਨਹੀਂ, ਜਿਸ ਕਰਕੇ ਉਹ ਵੇਖੋ ਉਹ ਪਾੜ ਪੈਂਦਾ ਜਾਂਦਾ ਜੀ ਪੂਰਾ। ਇੱਧਰ ਦਿਖਾਓ ਹਾਲੀ ਸਾਹਿਬ, ਪਹਿਲਾਂ ਇੱਧਰ ਵੇਖੋ ਜੀ, ਉਹ ਵੀ ਬਹੁਤ ਵੱਡਾ ਪਾੜ ਅੰਦਰ ਤੱਕ ਜਾ ਰਿਹਾ। ਫਿਰ ਉਸ ਤੋਂ ਬਾਅਦ ਇੱਧਰ ਆ ਗਏ ਜੀ। ਇਹ ਸਾਦਕ ਰੋਡ ਤੇ 5 ਥਾਵਾਂ ਤੇ ਇਹ ਬਣ ਚੁੱਕਿਆ ਜੀ। ਉਹ ਦੇਖੋ ਜੀ ਸਾਹਮਣੇ ਕਿੱਡਾ ਵੱਡਾ ਪਾੜ ਪਿਆ ਹੋਇਆ। ਉਸ ਤੋਂ ਬਾਅਦ ਇੱਧਰ ਦੇਖੋ ਹਾਲੀ ਸਾਹਿਬ, ਆਹ ਸਾਰਾ ਇਹ ਜੇਲ੍ਹ ਦੇ ਬਿਲਕੁਲ ਸਾਹਮਣੇ ਹੈ ਜੀ। ਪੁਰਾਣੀ ਜੇਲ੍ਹ ਸੀ ਆਪਣੀ ਇਹ, ਪੁਰਾਣੀ ਜੇਲ੍ਹ ਦੇ ਬਿਲਕੁਲ ਸਾਹਮਣੇ।
ਹਾਦਸਾ ਬੜਾ ਕੋਈ
ਬਹੁਤ ਵੱਡਾ ਹਾਦਸੇ ਉਡੀਕ ਕਰ ਰਹੇ ਆ ਜੀ। ਇਹ ਹਫਤਾ ਹੋ ਗਿਆ ਸਰ ਇਹਨੂੰ। ਅਸੀਂ ਤਾਂ 10 ਦਿਨ ਪਹਿਲਾਂ ਹੀ ਇਹਨਾਂ ਨੂੰ ਕਹਿਣ ਲੱਗ ਪਏ ਸੀਗੇ। ਆਹ ਦੇਖੋ ਜੀ, ਆਹ ਤੁਹਾਡੇ ਕੋਲ ਹੀ ਦੇਖੋ, ਇੱਕ ਆਹ ਵੇਖੋ ਤਰੇੜ ਆ ਰਹੀ ਹੈ। ਇਹ ਸਾਰਾ ਜਾਣਾ ਐਂ ਹੀ ਪਿਛਲੇ ਪਾਸੇ ਹੈ, ਉੱਥੇ ਵੀ ਥਾਂ ਹੈ, ਥੱਲੇ ਨੂੰ ਜਾਣ ਲੱਗ ਪਈ ਹੈ ਜੀ। ਵਾਹ ਤਾਂ 2-4 ਦਿਨਾਂ 'ਚ ਜਾਂ ਮੀਂਹ ਆ ਗਏ, ਉਹ ਵੈਸੇ ਹੀ ਥੱਲੇ ਜਾ ਵੜਦੀ। ਇਸ ਤੋਂ ਇਲਾਵਾ ਹਾਲੀ ਸਾਹਿਬ, ਇੱਧਰ ਦੇਖੋ ਜੀ, ਸਾਦਕ ਰੋਡ ਤੇ ਜੇ ਤੁਸੀਂ ਇੱਕ ਨਜ਼ਰ ਹੋਰ ਮਾਰੋ, ਉਹ ਸਾਹਮਣੇ ਦੇਖੋ, ਕੈਮਰਾ ਘੁਮਾਓ ਜੀ, ਉਹ ਸਾਹਮਣੇ ਉੱਥੇ ਵੀ ਸਰ, ਉਹ ਸਾਹਮਣੇ ਦੇਖੋ ਜੀ, ਉੱਥੇ ਵੀ ਸਰ ਇਸੇ ਤਰ੍ਹਾਂ ਦਾ ਹੀ ਪਾੜ ਪੈਣ ਦੀ ਪੂਰੀ ਸੰਭਾਵਨਾ ਹੋਈ ਪਈ ਹੈ। ਇੱਥੋਂ ਹੈਵੀ ਟਰੱਕ ਲੰਘਦੇ ਆ ਤੇ ਕੋਈ ਨਾ ਕੋਈ ਇੱਥੇ ਵੱਡਾ ਹਾਦਸਾ ਹੋਇਆ। ਲਓ ਜੀ, ਆਹ ਵੀ ਇੱਥੋਂ ਹੀ ਪੋਲੀ ਹੋਣੀ ਸ਼ੁਰੂ ਹੋ ਗਈ ਹੈ ਸਰ। ਇੰਨੀ ਵਾਰ ਤੋਂ ਸਰ ਇੱਥੋਂ ਡਿੱਗ ਰਹੀ ਹੈ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇੱਥੋਂ ਤੱਕ ਐ ਆ ਪੋਲੀ ਹੈ। ਹਾਂਜੀ, ਲੋਕ ਟਿਚਰਾਂ ਕਰਕੇ ਲੰਘਦੇ ਆ ਵੀ ਇਹ ਕਿਤੇ ਸੁਰੰਗ ਤਾਂ ਨਹੀਂ ਬਣ ਰਹੀ। ਜਿਸ ਹਿਸਾਬ ਤੇ ਇਹ ਟੋਏ ਬਣ ਰਹੇ ਆ, ਲੋਕੀ ਇਹੀ ਕਹਿੰਦੇ ਆ ਵੀ ਇਹ ਸੁਰੰਗ ਬਣ ਰਹੀ ਹੈ, ਸ਼ਾਇਦ ਪੰਜਾਬ ਸਰਕਾਰ ਇਹ ਸੁਰੰਗਾਂ ਬਣਾ ਰਹੀ ਹੈ।
ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਤੋਂ ਪਹਿਲਾਂ ਦੇ ਇਹ ਪਾੜ ਪੱਟੇ ਹੋਏ ਆ ਜੀ, ਪੱਟੇ ਗਏ ਆ। ਸੜਕ ਸਾਦਕ ਰੋਡ ਤੋਂ ਜੇਲ੍ਹ ਦੇ ਕੋਲੋਂ ਤਿੰਨ ਥਾਵਾਂ ਤੋਂ ਬੈਠ ਗਈ ਹੈ ਜੀ ਤੇ ਮੈਡੀਕਲ ਦੇ ਨੇੜੇ ਵੀ ਬੈਠੀ ਵੀ ਹੈ ਜੀ, ਮੈਡੀਕਲ ਦੇ ਉਰਲੀ ਸਾਈਡ ਤਿੰਨ ਥਾਵਾਂ ਤੋਂ ਜੀ। ਅੱਜ ਤੱਕ ਕਿਸੇ ਨੇ ਗੌਰ ਨਹੀਂ ਕੀਤੀ ਜੀ। ਇੱਥੇ ਪੂਰਾ ਖਤਰਾ ਬਣਿਆ ਹੋਇਆ ਜੀ ਸਾਦਕ ਰੋਡ ਤੇ। ਇਹ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਜੀ, ਇੰਨੀ ਪਬਲਿਕ ਟੱਪਦੀ ਇੱਥੋਂ ਦੀ, ਵੀ ਅਸੀਂ ਥੋੜੀ ਜੀ ਗੌਰ ਕਰੀਏ।
ਆਹ ਵੀ ਇੱਥੋਂ ਹੀ ਪੋਲੀ ਹੋਣੀ।